Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਪਤਾ ਕਿ ਆਪਾਂ ਆਪਣੇ ਚੈਨਲ ਦੇ ਰਾਹੀਂ ਸੱਚੀਆਂ ਘਟਨਾਵਾਂ ਜੋ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਿਹਰ ਸਦਕਾ, Dhan guru Ramdas ji ਦੀ ਮਿਹਰ ਦੇ ਨਾਲ ਜੋ ਵਾਪਰਦੀਆਂ ਨੇ, ਉਹ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਹਾਂ। ਤੇ ਅੱਜ ਜਿਹੜੀ ਘਟਨਾ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਇਹ ਹੈ, ਘਰ ਦੇ ਵਿੱਚ ਦੁੱਖ ਡੇਰਾ ਡਾਹ ਕੇ ਹੀ ਬਹਿ ਜਾਂਦੇ ਆ, ਹੈ ਨਾ, ਅਤੇ ਨਿਕਲਣ ਦਾ ਨਾਮ ਹੀ ਨਹੀਂ ਲੈਂਦੇ। ਆਪਾਂ ਖੁਸ਼ੀਆਂ ਲਈ ਤਰਸ ਜਾਂਦੇ ਹਾਂ ਕਿ ਕਦੋਂ ਕੋਈ ਖੁਸ਼ੀ ਆਵੇ, ਆਪਾਂ ਖੁਸ਼ ਹੋਈਏ। ਇੱਕ ਤੋਂ ਬਾਅਦ ਦੂਜਾ ਦੁੱਖ, ਦੂਜੇ ਤੋਂ ਬਾਅਦ ਤੀਜਾ ਦੁੱਖ, ਇੱਦਾਂ ਹੀ ਮਨ ਪਰੇਸ਼ਾਨ ਰਹਿੰਦਾ। ਅਤੇ ਕਈ ਵਾਰੀ ਆਪਣਾ ਜਿਹੜਾ ਪਰਿਵਾਰ ਹੈ ਉਹ ਬਹੁਤ ਦੁੱਖ ਤਕਲੀਫਾਂ ਦੇ ਵਿੱਚ ਫਸ ਜਾਂਦਾ ਗਾ, ਹੈ ਨਾ, ਅਤੇ ਇੱਦਾਂ ਹੀ ਮਨ ਪਰੇਸ਼ਾਨ ਰਹਿੰਦਾ ਹਮੇਸ਼ਾ। ਅਤੇ ਇੱਦਾਂ ਹੀ ਆਪਾਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਾਂਗੇ ਅਤੇ ਉਹ ਵੀਰ ਦੱਸਦੇ ਨੇ ਵੀ ਉਹਨਾਂ ਦੇ ਘਰ ਬਹੁਤ ਜ਼ਿਆਦਾ ਦੁੱਖ, ਕਲੇਸ਼, ਬਿਮਾਰੀਆਂ, ਰੋਗ, ਬਹੁਤ ਜ਼ਿਆਦਾ ਦੁੱਖ ਸੀਗਾ। ਅਤੇ ਉਹਨਾਂ ਨੂੰ ਕਿਸੇ ਨੇ, ਜਿਵੇਂ ਕਹਿ ਲਓ ਵੀ ਕੋਈ ਰਿਸ਼ਤੇਦਾਰ ਦੱਸ ਦਿੰਦੇ ਆ ਵੀ ਤੁਸੀਂ ਇੱਥੇ ਜਾਓ, ਇੱਥੇ ਜਾਓ, ਅਤੇ ਉਹ ਕਹਿੰਦੇ ਵੀ ਅਸੀਂ ਕਿਸੇ ਵੀ ਅਸੀਂ ਕਿਸੇ ਮਹਾਤਮਾ ਕੋਲ ਗਏ ਸੀਗੇ ਅਤੇ ਕਹਿੰਦੇ ਵੀ ਚਲੋ ਅੱਜ ਕੱਲ੍ਹ ਆਪਾਂ ਦੇਖਦੇ ਵੀ ਇਹ ਚੀਜ਼ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਨਾ, ਵੀ ਮਹਾਤਮਾ ਵੀ ਜਗ੍ਹਾ ਜਗ੍ਹਾ ਬੈਠੇ ਨੇ, ਪੰਡਤ ਹੋ ਗਏ, ਕੋਈ ਬਾਬੇ ਕਹਿ ਲਓ ਵੀ, ਹੈ ਨਾ, ਕਿਸੇ ਨੇ ਕਿ ਕੋਈ ਬਾਣਾ ਪਾਇਆ ਹੈ, ਕਿਸੇ ਨੇ ਕੋਈ ਭਗਵੇਂ ਕੱਪੜੇ ਵਾਲੇ, ਹੈ ਨਾ। ਅਤੇ ਦੇਖੋ ਸਾਰੇ ਵਧੀਆ ਅਤੇ ਸਾਰੇ ਫੇਕ ਵੀ ਨਹੀਂ ਹੁੰਦੇ, ਹੈ ਨਾ। ਆਪਾਂ ਕਹਿ ਸਕਦੇ ਹਾਂ ਵੀ ਬਹੁਤ ਸਾਰੇ ਇਹੋ ਜਿਹੇ ਹੁੰਦੇ ਨੇ ਵੀ ਜਿਨ੍ਹਾਂ ਨੇ ਭਗਤੀ ਕਰੀ ਹੁੰਦੀ ਹੈ ਅਤੇ ਜਿਨ੍ਹਾਂ ਦੀਆਂ ਗੱਲਾਂ ਸੱਚ ਹੁੰਦੀਆਂ ਨੇ, ਪਹੁੰਚੇ ਹੋਏ ਮਹਾਤਮਾ ਮਹਾਂਪੁਰਸ਼ ਹੁੰਦੇ ਨੇ, ਹੈ ਨਾ। ਅਤੇ ਕਈ ਇਹੋ ਜਿਹੇ ਹੁੰਦੇ ਆ ਵੀ ਜਿਨ੍ਹਾਂ ਨੇ ਸਿਰਫ ਢੋਂਗ ਰਚਾਇਆ ਹੁੰਦਾ ਅਤੇ ਪੈਸੇ ਲੈਣ ਦਾ ਜਿਹੜਾ ਸਾਧਨ ਹੈ ਉਹ ਇੱਕ ਬਣਾਇਆ ਹੁੰਦਾ ਬਾਬੇ ਬਣ ਕੇ, ਹੈ ਨਾ। ਇੱਦਾਂ ਹੀ ਇੱਕ ਵੀਰ ਨੇ ਅਤੇ ਉਹ ਦੱਸਦੇ ਨੇ ਵੀ ਉਹਨਾਂ ਦੇ ਘਰ ਜਦੋਂ ਇੰਨਾ ਕੁਛ ਦੁੱਖ ਕਲੇਸ਼ ਰਹਿੰਦੇ ਸੀਗੇ ਅਤੇ ਮਨ ਬੜਾ ਪਰੇਸ਼ਾਨ ਰਹਿੰਦਾ ਸੀ, ਤਾਂ ਉਹ ਇੱਕ ਬਾਬੇ ਕੋਲ ਜਾਣ ਲੱਗ ਗਏ। ਕਹਿੰਦੇ ਵੀ ਉਹ ਵੀ ਕਿਸੇ ਨੇ ਸਾਨੂੰ ਦੱਸ ਪਾਈ ਸੀ ਅਤੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਸਾਨੂੰ ਸੱਚ ਲੱਗੀਆਂ ਵੀ ਹਾਂ ਤੁਹਾਡੇ ਘਰ ਦੇ ਵਿੱਚ ਇੱਦਾਂ ਇੱਦਾਂ, ਪਰ ਉਹ ਗੱਲਾਂ ਅਸੀਂ ਬਾਅਦ 'ਚੋਂ ਸੋਚਿਆ ਵੀ ਉਹ ਗੱਲਾਂ ਤਾਂ ਇਵਨ ਸਾਰਿਆਂ ਦੇ, ਸਭ ਦੇ ਘਰਾਂ ਦੇ ਵਿੱਚ ਉਹ ਗੱਲਾਂ ਹੁੰਦੀਆਂ ਹੀ ਨੇ, ਅਤੇ ਜਿਹੜੀਆਂ ਗੱਲਾਂ ਉਹਨੇ ਸਾਨੂੰ ਦੱਸੀਆਂ। ਅਤੇ ਕੀ ਹੋਇਆ ਕਿ ਉਹਨਾਂ ਨੇ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਜਦੋਂ ਇੱਦਾਂ ਹੀ ਹੁੰਦਾ ਰਹਿੰਦਾ ਸੀ ਤਾਂ ਅਸੀਂ ਗਏ, ਉਹਨਾਂ ਨੇ ਪਹਿਲਾਂ ਸਟਾਰਟਿੰਗ ਕਰੀ, ਕਦੇ ਪੰਜ ਸੌ, ਸੱਤ ਸੌ, ਹੈ ਨਾ, ਕੁਛ ਕਰਵਾ ਲਿਆ, ਛੋਟੇ ਮੋਟੇ ਪੂਜਾ ਕਰਵਾ ਲਈ, ਕਦੇ ਕੁਛ ਕਰਵਾ ਲਿਆ, ਕਦੇ ਕੋਈ ਢਾਲਾ ਕਰਵਾਤਾ, ਕਦੇ ਕਿਵੇਂ ਕਿਵੇਂ, ਹੈ ਨਾ, ਇੱਦਾਂ ਹੀ ਚੱਲਦਾ ਰਿਹਾ। ਅਤੇ ਕਹਿੰਦੇ ਉਸ ਤੋਂ ਬਾਅਦ ਕੀ ਹੋਇਆ ਅਤੇ ਉਹ ਸਾਨੂੰ ਕਹਿੰਦੇ ਵੀ ਦੇਖੋ ਵੀ ਠੀਕ ਹੋ ਜਾਣਾ ਤੁਹਾਡੇ ਘਰ ਦੇ ਵਿੱਚ ਸਾਰਾ ਕੁਝ ਵੀ, ਪਰ ਤੁਹਾਨੂੰ ਨਾ ਇਕਵੰਜਾ ਹਜ਼ਾਰ ਰੁਪਏ ਦਾ ਇੱਕ ਪਾਠ ਕਰਵਾਉਣਾ ਪੈਣਾ, ਵੀ ਅਸੀਂ ਤੁਹਾਡੇ ਨਾਮ 'ਤੇ ਉਹ ਪਾਠ ਕਰਾਂਗੇ ਅਤੇ ਉਹਦੇ ਨਾਲ ਤੁਹਾਡੇ ਸਾਰੇ ਕਾਰਜ ਸਿੱਧ ਹੋ ਜਾਣੇ ਅਤੇ ਦੁੱਖ, ਰੋਗ, ਕਲੇਸ਼ ਜੋ ਵੀ ਘਰ ਦੇ ਵਿੱਚ ਆ ਵੀ ਉਹ ਹਟ ਜਾਣਾ, ਵੀ ਸਾਰਾ ਕੁਛ ਠੀਕ ਹੋ ਜਾਣਾ। ਕਹਿੰਦੇ ਵੀ ਚਲੋ ਜੀ। ਅਤੇ ਜਿਵੇਂ ਕਿਵੇਂ ਕਰਕੇ ਕਹਿੰਦੇ ਵੀ ਇਕਵੰਜਾ ਹਜ਼ਾਰ ਰੁਪਏ ਅਸੀਂ ਉਹ ਬਾਬੇ ਨੂੰ ਦੇ ਤੇ ਅਤੇ ਅਸੀਂ ਪਾਠ ਕਰਵਾਇਆ ਉੱਥੇ ਅਤੇ ਉਹਨਾਂ ਨੇ ਪੂਜਾ ਕਰੀ ਸਾਡੇ ਨਾਮ 'ਤੇ, ਹੈ ਨਾ। ਇਕਵੰਜਾ ਹਜ਼ਾਰ ਦੇ ਵਿੱਚ ਪਤਾ ਨਹੀਂ ਉਹਨਾਂ ਨੇ ਕੀ ਕਰਿਆ, ਕੀ ਨਹੀਂ ਕਰਿਆ, ਪੈਸੇ ਬਹੁਤ ਜ਼ਿਆਦਾ ਲੱਗ ਗਏ ਸੀਗੇ। ਅਤੇ ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਇੱਦਾਂ ਹੀ ਅਸੀਂ ਘਰ ਦੇ ਵਿੱਚ ਆਏ ਅਤੇ ਅਤੇ ਉਹ ਜਿਹੜੇ ਪੈਸੇ ਲਏ ਸੀ, ਅਸੀਂ ਆਪਣੇ ਕਿਸੇ ਰਿਸ਼ਤੇਦਾਰ ਤੋਂ ਉਧਾਰੇ ਲਏ ਸੀ, ਕੁਛ ਕੁ ਸਾਡੇ ਕੋਲ ਹੈਗੇ ਸੀਗੇ। ਅਤੇ ਉਸ ਤੋਂ ਬਾਅਦ ਗੱਲ ਹੁੰਦੀ ਹੁੰਦੀ ਕਹਿੰਦੇ ਵੀ ਜਿਹੜੀ ਮੇਰੇ ਘਰ ਵਾਲੀ ਆ, ਉਹਨਾਂ ਦੀ ਮਾਮਾ ਜੀ ਦਾ ਬੇਟਾ ਜਿਹੜਾ ਉਹ ਗੁਰਸਿੱਖ ਫੈਮਿਲੀ ਤੋਂ ਨੇ, ਉਹ ਵਧੀਆ ਮਤਲਬ ਚਲੋ ਗੁਰਸਿੱਖ ਤਾਂ ਆਪਾਂ ਵੀ ਹਾਂ, ਅਤੇ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ ਨਾ। ਕਹਿੰਦੇ ਵੀ ਉਹ ਆਏ ਹੋਏ ਸੀਗੇ, ਉਹਨਾਂ ਦਾ ਸਾਡੇ ਏਰੀਏ ਤੋਂ ਡਿਫਰੈਂਸ ਕਾਫੀ ਹੈ, ਅਤੇ ਕਹਿੰਦੇ ਕਦੇ ਕਦੇ ਗੇੜਾ ਮਾਰਦੇ ਆ, ਅਤੇ ਉਹ ਆਏ ਹੋਏ ਸੀਗੇ। ਅਤੇ ਕਹਿੰਦੇ ਉਹਨਾਂ ਨਾਲ ਗੱਲ ਹੋਈ ਇੱਦਾਂ ਹੀ ਵੀ ਉਹ ਕਹਿੰਦੇ ਵੀ ਕਿਉਂ ਤੁਸੀਂ ਇਹਨਾਂ ਚੱਕਰਾਂ ਦੇ ਵਿੱਚ ਫਸੇ ਹੋ, ਕਮਲੇ ਹੋ ਗਏ ਹੋ, ਵੀ ਤੁਹਾਡੇ ਪੈਸੇ ਲੁੱਟੇ ਜਾ ਰਹੇ ਨੇ, ਵੀ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੈਗਾ। ਅਤੇ ਅਤੇ ਕਹਿੰਦੇ ਉਹਨਾਂ ਨੇ ਸਾਡੇ ਦਿਮਾਗ ਦੇ ਵਿੱਚ ਅਜਿਹੀ ਗੱਲ ਉਸ ਦਿਨ ਭਰੀ ਅਤੇ ਮਨ ਨੂੰ ਇੱਦਾਂ ਹੋਇਆ ਵੀ ਸਹੀ ਗੱਲ ਆ, ਵੀ ਪੈਸੇ ਖਰਾਬ ਕਰ ਚੁੱਕੇ ਹਾਂ। ਅਤੇ ਕਹਿੰਦੇ ਉਸ ਤੋਂ ਬਾਅਦ ਸਾਡੇ ਨੇੜੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ, ਅਤੇ ਉਹ ਸਾਡੇ ਘਰ ਤੋਂ ਪੈਂਦਾ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ 'ਤੇ। ਉਹ ਕਹਿੰਦੇ ਵੀ ਚਲੋ ਮੇਰੇ ਨਾਲ, ਅਤੇ ਕਹਿੰਦੇ ਉੱਥੇ ਜਾ ਆਏ ਅਸੀਂ, ਮੱਥਾ ਟੇਕਿਆ ਅਤੇ ਅਰਦਾਸ ਕੀਤੀ ਵੀ ਬਾਬਾ ਜੀ ਸਾਰਾ ਕੁਛ ਠੀਕ ਹੋ ਜਾਵੇ, ਵੀ ਅਸੀਂ ਭੁੱਲੇ ਭਟਕੇ ਤੇਰੇ ਦਰ 'ਤੇ ਆਏ ਹਾਂ, ਵੀ ਤੁਸੀਂ ਬਖਸ਼ਣਹਾਰ ਹੋ, ਵੀ ਸਾਨੂੰ ਬਖਸ਼ ਲਓ, ਅਸੀਂ ਬੜੀ ਜਗ੍ਹਾ ਜਾ ਕੇ ਆਏ ਹਾਂ, ਫਿਰ ਕੇ ਆਏ ਹਾਂ, ਵੀ ਸਾਡੀ ਗਲਤੀ ਹੈ, ਸਾਨੂੰ ਤੁਹਾਡੇ 'ਤੇ ਭਰੋਸਾ ਕਰਨਾ ਨੂੰ ਵੀ ਸਾਨੂੰ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ ਸੀ। ਚਲੋ ਮਨ ਦੇ ਵਿੱਚ ਹੁੰਦਾ ਵੀ ਕਿੰਨਾ ਹੈ ਨਾ ਇਕਵੰਜਾ ਹਜ਼ਾਰ ਰੁਪਏ ਥੋੜ੍ਹੇ ਨਹੀਂ ਹੁੰਦੇ, ਕਮਾਉਣੇ ਵੀ ਬਹੁਤ ਔਖੇ ਹੁੰਦੇ ਨੇ, ਵੀ ਚਲੋ ਦੇ ਤਾ ਠੀਕ ਹੈ, ਉਹ ਬੀ ਬੀਤ ਗਿਆ ਵੇਲਾ ਹੈ ਨਾ। ਅਤੇ ਕਹਿੰਦੇ ਉਸ ਤੋਂ ਬਾਅਦ ਅਸੀਂ ਉਹ ਭਾਈ ਸਾਹਿਬ ਦੇ ਕਹਿਣ 'ਤੇ ਕਹਿੰਦੇ ਉਹਨਾਂ ਨੇ ਸਾਨੂੰ ਮਹੱਤਤਾ ਦੱਸੀ ਸੀ ਵੀ ਦੋ ਤੋਂ ਤਿੰਨ ਵਜੇ ਤੱਕ, ਤਿੰਨ ਤੋਂ ਪਹਿਲਾਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਿਆ ਕਰੋ, ਕਹਿੰਦੇ ਸਾਰੇ ਬੇੜੇ ਤੁਹਾਡੇ ਜਿਹੜੇ ਪਾਰ ਹੋ ਜਾਣਗੇ। ਅਤੇ ਕਹਿੰਦੇ ਅਸੀਂ ਕੀ ਕਰਿਆ, ਸੁਖਮਨੀ ਸਾਹਿਬ ਜੀ ਦਾ ਪਾਠ ਅਸੀਂ ਸਵੇਰੇ ਸ਼ੁਰੂ ਕਰਤਾ। ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਅਸੀਂ ਐਵੇਂ ਕਹੀਏ ਇੱਕ ਵਾਰੀ ਜਾ ਕੇ ਆਏ ਸੀਗੇ, ਅਤੇ ਕਹਿੰਦੇ ਉਸ ਤੋਂ ਬਾਅਦ ਅਸੀਂ ਘਰ ਦੇ ਵੀ ਸੁਖਮਨੀ ਸਾਹਿਬ ਦਾ ਪਾਠ ਹੈ ਜਿਹੜਾ ਉਹ ਸ਼ੁਰੂ ਕਰਤਾ। ਸਵੇਰੇ ਅਸੀਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਮੈਂ ਅਤੇ ਮੇਰੇ ਘਰ ਵਾਲੀ ਨੇ ਸਵੇਰੇ ਉੱਠਣਾ ਡੇਢ ਕੁ ਵਜੇ ਦੇ ਕਰੀਬ ਅਤੇ ਸੁਖਮਨੀ ਸਾਹਿਬ ਜੀ ਦਾ ਪਾਠ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰਨਾ, ਅਤੇ ਕਹਿੰਦੇ ਵੀ ਅਸੀਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਪਾਠ ਕਰ ਲੈਣਾ। ਅਤੇ ਸਾਡੇ ਘਰ ਦੇ ਵਿੱਚ ਸਵਾ ਮਹੀਨੇ ਦੇ ਵਿੱਚ ਫਰਕ ਪੈਣ ਲੱਗ ਗਿਆ, ਅਤੇ ਕਹਿੰਦੇ ਵੀ ਹੌਲੀ ਹੌਲੀ ਹੁੰਦਾ ਹੁੰਦਾ ਠੀਕ ਹੋ ਗਿਆ। ਅਤੇ ਸਾਨੂੰ ਉਹ ਬਾਬੇ ਦਾ ਫੋਨ ਆਇਆ, ਉਹ ਕਹਿੰਦੇ ਵੀ ਦੇਖੋ ਤੁਹਾਡੀ ਤੁਸੀਂ ਵਾਪਸ ਆਏ ਨਹੀਂ ਹੈਗੇ ਦੁਬਾਰਾ। ਅਤੇ ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਬਾਬਾ ਜੀ, ਵੀ ਪਹਿਲਾਂ ਨਾਲੋਂ ਤਾਂ ਫਰਕ ਆ। ਅਤੇ ਉਸ ਕਹਿੰਦੇ ਵੀ ਦੇਖੋ ਸਾਰਾ ਕੁਛ ਠੀਕ ਹੋ ਜਾਣਾ, ਤੁਹਾਨੂੰ ਇੱਕ ਵਾਰੀ ਹੋਰ ਇਕਤਾਲੀ ਹਜ਼ਾਰ ਰੁਪਈਆ ਤੁਹਾਨੂੰ ਅਤੇ ਤੁਸੀਂ ਅਕਾਊਂਟ ਅਕਾਊਂਟ ਦੇ ਵਿੱਚ ਕਹਿੰਦੇ ਇਕਤਾਲੀ ਹਜ਼ਾਰ ਰੁਪਈਆ ਪਾ ਦਿਓ, ਵੀ ਆਪਣਾ ਫਾਈਨਲ ਪਾਠ ਇੱਕ ਵਾਰੀ ਹੋਰ ਹੋਣਾ ਗਾ ਅਤੇ ਵੀ ਉਸ ਤੋਂ ਬਾਅਦ ਸਾਰਾ ਕੁਛ ਠੀਕ ਹੋ ਜਾਣਾ। ਅਤੇ ਕਹਿੰਦੇ ਮੈਂ ਉਸ ਚੀਜ਼ ਨੂੰ ਉਹ ਕਰਤਾ ਵੀ ਬਾਬਾ ਜੀ ਦਾ ਨੰਬਰ ਆ ਜਿਹੜਾ ਉਹ ਬਲੋਕ ਕਰਤਾ, ਵੀ ਮੈਨੂੰ ਨਹੀਂ ਪਤਾ ਉਹ ਕਿੱਦਾਂ ਮੈਨੂੰ ਪਤਾ ਲੱਗ ਗਿਆ ਵੀ ਉਹ ਲੁੱਟਦੇ ਨੇ ਹੈ ਨਾ।
ਵੀ ਪੈਸੇ ਬਰਬਾਦ ਹੁੰਦੇ ਨੇ। ਤੇ ਕਹਿੰਦੇ ਵੀ ਉਹ ਇਕਤਾਲੀ ਹਜ਼ਾਰ ਮੈਂ ਵਾਪਸ ਨਹੀਂ ਪਾਏ ਤੇ ਅਸੀਂ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਨਾਲ ਮੂਲ ਮੰਤਰ ਸਾਹਿਬ ਦਾ ਜਾਪ ਹੈ ਜਿਹੜਾ ਉਹ ਵੀ ਸ਼ੁਰੂ ਕਰਤਾ। ਤੇ ਕਹਿੰਦੇ ਲਗਭਗ ਦੋ ਢਾਈ ਮਹੀਨਿਆਂ ਦੇ ਵਿੱਚ ਘਰ ਦੇ ਵਿੱਚ ਸਾਰਾ ਕੁਝ ਠੀਕ ਹੋ ਗਿਆ ਤੇ ਆਮਦਨ ਵਧੀਆ ਹੋਣ ਆਮਦਨ ਵੀ ਚੰਗੀ ਹੋਣ ਲੱਗੀ ਤੇ ਦੁੱਖ, ਕਲੇਸ਼, ਰੋਗ ਜੋ ਜੋ ਵੀ ਸੀ ਘਰ ਦੇ ਵਿੱਚੋਂ ਖਤਮ ਹੋਣੇ ਸ਼ੁਰੂ ਹੋ ਗਏ। ਤੇ ਅੱਜ ਅਸੀਂ ਸਾਰਾ ਪਰਿਵਾਰ ਮੂਲ ਮੰਤਰ ਸਾਹਿਬ ਦਾ ਪਾਠ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਦੇ ਹਾਂ। ਸੁਖਮਨੀ ਸਾਹਿਬ ਜੀ ਦਾ ਪਾਠ ਇੱਕ ਦੋ ਜਣੇ ਕਰ ਲੈਂਦੇ ਤੇ ਮੂਲ ਮੰਤਰ ਸਾਡੇ ਸਾਰੇ ਪਰਿਵਾਰ ਦੇ ਮੈਂਬਰ ਕਰਦੇ ਨੇ ਤੇ Waheguru ਦੀ ਕਿਰਪਾ ਦੇ ਨਾਲ ਸਾਰਾ ਕੁਝ ਠੀਕ। ਜੇ ਦੁੱਖ ਘਰੇ ਡੇਰਾ ਲਾ ਕੇ ਬਹਿ ਜਾਣ ਤਾਂ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ, ਸੁਖਮਨੀ ਦੇ ਪਾਠ ਨੇ ਜਿਹੜੇ ਉਹ ਸ਼ੁਰੂ ਕਰ ਦਿਓ ਤੇ ਸਾਰਾ ਕੁਝ ਠੀਕ ਹੋ ਜਾਂਦਾ ਹੈ। ਤੇ ਇਹ ਅੱਜ ਦੀ ਆਪਣੀ ਵੀਡੀਓ ਸੀ। ਕੋਈ ਵੀਡੀਓ ਦੇ ਵਿੱਚ ਗਲਤੀ ਭੁੱਲ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ। ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। Waheguru ji ਕਾ ਖਾਲਸਾ, Waheguru ji ਜੀ ਕੀ ਫਤਿਹ।